ਫਗਵਾੜਾ ਨਜ਼ਦੀਕ ਪਿੰਡ ਖਾਟੀ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਐਕਟਿਵਾ ਸਵਾਰ ਦੋ ਭਰਾਵਾਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਐਕਟਿਵਾ ਤੇ ਮਹਿੰਦਰਾ ਪਿਕਅਪ ਜੀਪ ਦੇ ਨਾਲ-ਨਾਲ ਇੱਕ ਕਾਰ ਦਰਮਿਆਨ ਹੋਇਆ ਹੈ। ਹਾਦਸੇ ਤੋਂ ਬਾਅਦ ਜਿੱਥੇ ਮਹਿੰਦਰਾ ਪਿਕਅਪ ਜੀਪ ਪਲਟ ਗਈ, ਉੱਥੇ ਹੀ ਜਾਣਕਾਰੀ ਦਿੰਦਿਆਂ ਜ਼ਖਮੀ ਅਮਰਜੀਤ ਸਿੰਘ ਵਾਸੀ ਜਗਜੀਤਪੁਰ ਨੇ ਦੱਸਿਆ ਕਿ ਉਹ ਜਦੋਂ ਪਿੰਡ ਜਗਜੀਤਪੁਰ ਤੋਂ ਫਗਵਾੜਾ ਵੱਲ ਨੂੰ ਆਪਣੇ ਭਰਾ ਗੁਰਪ੍ਰੀਤ ਸਿੰਘ ਨਾਲ ਆ ਰਹੇ ਸਨ ਤਾਂ ਪਿੰਡ ਖਾਟੀ ਨਜ਼ਦੀਕ ਮਹਿੰਦਰਾ ਪਿਕਅਪ ਜੀਪ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਦੋਵੇਂ ਭਰਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ।
ਫਗਵਾੜੇ ਤੋਂ ਜਾ ਰਹੇ ਸੀਗੇ, ਜਗਜੀਤਪੁਰ ਤੋਂ ਫਗਵਾੜੇ ਜਾ ਰਹੇ ਸੀਗੇ।
ਅੱਛਾ ਜੀ, ਕੀ ਕਾਹਤੇ ਜਾ ਰਹੇ ਸੀ?
ਐਕਟੀਵਾ 'ਤੇ।
ਐਕਸੀਡੈਂਟ ਕਾ ਕਿਸ ਚੀਜ਼ ਨਾਲ ਹੋਇਆ ਤੁਹਾਡਾ?
ਬਲੈਰੋ ਗੱਡੀ ਨਾਲ ਹੋਇਆ ਜੀ।
ਹਾਂਜੀ।
ਬਲੈਰੋ ਪਿਕਅਪ।
ਅਤੇ ਤੁਸੀਂ ਕਿੰਨੀਆਂ ਸਵਾਰੀਆਂ ਸੀਗੀਆਂ ਸਰ?
ਦੋ ਜਣੇ ਸੀਗੇ ਜੀ।
ਦੋ ਜਣੇ, ਦੂਜਾ ਨਾਲ ਕੌਣ ਸੀ?
ਗੁਰਪ੍ਰੀਤ ਸਿੰਘ ਸੀ।
ਹੈਂਜੀ?
ਭਰਾ ਸੀਗਾ ਮੇਰਾ ਗੁਰਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਆ?
ਜਗਜੀਤਪੁਰ ਦੇ।
ਉਧਰ ਕਾਰ ਚਾਲਕ ਨੇ ਦੱਸਿਆ ਕਿ ਉਹ ਹਮੀਰਪੁਰ ਤੋਂ ਲਵਲੀ ਯੂਨੀਵਰਸਿਟੀ ਵਿਖੇ ਜਾ ਰਿਹਾ ਸੀ ਕਿ ਪਿੰਡ ਖਾਟੀ ਨਜ਼ਦੀਕ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ।
ਚੰਦੇਲ ਨਾਮ ਹੈ ਮੇਰਾ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਹਮੀਰਪੁਰ ਨਦੌਨ ਤੋਂ ਅ, ਸੁਜਾਨਪੁਰ ਟੀਰਾ ਤੋਂ ਆ ਰਿਹਾ ਔਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਾ ਰਹੇ ਸੀ।
ਹਾਂਜੀ। ਅਤੇ ਹੋਇਆ ਕਿੱਦਾਂ ਐਕਸੀਡੈਂਟ ਸਰ?
मैं इस तरफ से ठीक तरह से अपनी तरफ से जा रहा था, सामने से गाड़ी बाहर आई ओवरटेक करती हुई और इधर को मोटरसाइकिल वाले चले थे, स्कूटी वाले चले थे।
ਹਾਂਜੀ।
मोटरसाइकिल वाले चले थे, थोड़ा सा तो मैं कट मार सकता, जितना मारा अंदर कर लिया। अगला अगला तो बच गया बचता बचता, लेकिन इसने पीछे वाले टायर में मेरे
ਤੁਸੀਂ ਕਾਹਤੇ ਸੀ ਸਰ?
और गाड़ी पूरी घूम गई मेरी।
ਤੁਸੀਂ ਕਾਹਤੇ?
हाँ जी।
ਤੁਸੀਂ ਕਾਹਤੇ ਸੀ ਕਾਰ 'ਚ?
हाँ, कार मेरी।
ਅਤੇ ਕਿੱਦਾਂ ਬੰਦੇ ਬੰਦੇ ਠੀਕ ਆ ਸਰ?
ਬੰਦੇ ਮੇਰੇ ਠੀਕ ਹੈ ਜੀ। ਦੋ ਸਕੂਟੀ ਵਾਲੇ ਸੀ ਇੱਧਰ ਜਿਨ੍ਹਾਂ ਨਾਲੇ ਬਚਿਆ ਆ ਕੇ, ਉਹ ਉਹਨਾਂ ਨੂੰ ਲੈ ਗਏ ਹਸਪੀਟਲ।
ਉਧਰ ਸਿਵਲ ਹਸਪੀਟਲ ਦੇ ਡਾਕਟਰ ਨੇ ਦੱਸਿਆ ਕਿ ਹਸਪਤਾਲ ਵਿਖੇ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਦੋ ਵਿਅਕਤੀ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਡੀਐਮਸੀ ਵਿਖੇ ਰੈਫਰ ਕੀਤਾ ਗਿਆ ਹੈ, ਜਦਕਿ ਦੂਸਰਾ ਵਿਅਕਤੀ ਖਤਰੇ ਤੋਂ ਬਾਹਰ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਹਾਦਸੇ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅ, ਕਰੀਬ ਇੱਕ ਵਜੇ ਜੀ ਦੋ ਪੇਸ਼ੈਂਟ ਆਏ ਸੀ ਸਾਡੇ ਕੋਲ, ਅ, ਅਮਰਜੀਤ ਸਿੰਘ ਤੇ ਗੁਰਮੀਤ ਸਿੰਘ। ਅ, ਖਾਟੀ ਪਿੰਡ ਦੇ ਕੋਲ ਦੱਸ ਰਹੇ ਸੀ ਵੀ ਕੋਈ ਐਕਸੀਡੈਂਟ ਹੋਇਆ। ਤਾਂ ਉਹਦੇ ਚੋਂ ਜਿਹੜਾ ਲੜਕਾ ਸੀਗਾ ਗੁਰਪ੍ਰੀਤ ਸਿੰਘ, ਉਹ ਅਠਾਰਾਂ ਸਾਲ ਦਾ ਲੜਕਾ ਸੀ, ਉਹਦੀ ਕੰਡੀਸ਼ਨ ਥੋੜ੍ਹੀ ਸੀਰੀਅਸ ਸੀਗੀ। ਦੋਨੋਂ ਲੈਗਸ ਦੇ ਫ੍ਰੈਕਚਰ ਸੀਗੇ, ਹੋਰ ਵੀ ਕਾਫੀ ਸੱਟਾਂ ਸੀ, ਤਾਂ ਉਹਨੂੰ ਅਸੀਂ ਸਟੇਬਲ ਕਰਕੇ ਡੀਐਮਸੀ ਰੈਫਰ ਕੀਤਾ। ਦੂਸਰਾ ਜਿਹੜਾ ਪੇਸ਼ੈਂਟ ਹੈ ਅਮਰਜੀਤ ਸਿੰਘ, ਉਹ ਸਾਡੇ ਕੋਲ ਹੀ ਹੈ, ਉਹਨਾਂ ਦੀ ਹਾਲਤ ਸਟੇਬਲ ਹੈ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਤੇ ਜੋ ਵੀ ਰਿਕੁਆਇਰਡ ਟਰੀਟਮੈਂਟ ਹੈ ਦੋਨਾਂ ਪੇਸ਼ੈਂਟਸ ਨੂੰ ਦੇ ਦਿੱਤਾ ਗਿਆ।